ਨੇ ਪ੍ਰਿੰਸੀਪਲ ਬਣ ਕੇ ਨੌਕਰੀ ਵੀ ਕੀਤੀ ਤੇ ਅੱਜ ਸਮਾਜ ਸੇਵਾ ਵਾਸਤੇ ਵੀ ਉਹ ਆ ਕੇ ਤੁਹਾਡੇ ਤੋਂ ਤੁਹਾਡੀ ਵੋਟ ਮੰਗਣ ਵਾਸਤੇ ਪਹੁੰਚਿਆ। ਬੀਬੀ ਕੰਚਨਪ੍ਰੀਤ ਜੀ ਆਏ ਨੇ, ਇੱਕ ਧਰਮੀ ਫੌਜੀ ਦਾ ਪਰਿਵਾਰ ਆਇਆ। ਮੈਂ ਆਸ ਕਰਦੀ ਹਾਂ ਧਰਮ ਦੇ ਨਾਂ ਤੁਸੀਂ ਇਹ ਵੋਟ ਪਾਓਗੇ, ਇਹੋ ਜਿਹੇ ਪਰਿਵਾਰ ਨੂੰ ਪਾਓਗੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ ਕੌਮ ਦੀ ਖਾਤਰ। ਆ ਸਾਰੀ ਸਿੱਖ ਕੌਮ ਦਾ ਫਰਜ਼ ਬਣਦਾ ਹੈ ਕਿ ਜਦ ਆਹ ਵੋਟ ਮੰਗਣ ਵਾਸਤੇ ਇੱਕ ਵੋਟ ਦੀ ਗੱਲ ਹੈ, ਜੇ ਝੂਠੇ ਝਾੜੂ ਨੂੰ ਅਸੀਂ ਹਜ਼ਾਰ ਰੁਪਏ ਦੇ ਮਗਰ ਇੱਕ ਵੋਟ ਦਿੱਤੀ ਤੇ ਫਿਰ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਉਹਨਾਂ ਨੂੰ ਕਿਉਂ ਨਾ ਆਪਾਂ ਦੇਈਏ। ਤੇ ਇਹ ਮਹਾਨ ਪਿੰਡ, ਪੰਥਿਕ ਪਿੰਡ, ਬਹੁਤ ਹੀ ਸੂਝਵਾਨ ਤੁਸੀਂ ਇੱਥੇ ਬੈਠੇ ਹੋ। ਬਾਬਾ ਬਿਧੀ ਚੰਦ ਛੀਨਾ ਜੀ ਦੇ ਨਾਂ ਦੇ ਮਗਰ ਤੁਹਾਡਾ ਪਿੰਡ ਵਸਦਾ ਹੈ, ਜਿਨ੍ਹਾਂ ਨੇ ਤਾਂ ਵੱਡੀ ਵੱਡੀ ਚੀਜ਼ਾਂ, ਵੱਡੀ ਲੜਾਈਆਂ, ਗੁਰੂ ਸਾਹਿਬ ਦਾ ਸਾਥ ਦਿੱਤਾ ਤੇ ਉਸ ਗੁਰੂ ਸਾਹਿਬ ਦੀ ਵਰਸਾਈ ਹੋਈ ਕੌਮ ਦਾ ਸਾਥ, ਉਸ ਪੰਥ ਦੀ ਪਾਰਟੀ ਦਾ ਸਾਥ ਵੀ ਤੁਸੀਂ ਦੇ ਕੇ ਬਾਕੀਆਂ ਨੂੰ ਵੀ ਤੁਸੀਂ ਸਬਕ ਸਿਖਾਓਗੇ ਕਿ ਆਹ ਜਿਹੜੇ ਗੱਦਾਰ ਅੱਜ ਗੱਡੀਆਂ 'ਚ ਲਟਕਦੇ ਫਿਰਦੇ ਨੇ ਜਾਂ ਫਿਰ ਦੂਜੇ ਜਿਹੜੇ ਆ ਗਏ ਨੇ, ਇਹ ਪਿੰਡ ਹਮੇਸ਼ਾ ਪੰਥ ਦਾ ਸਹੀ ਤੇ ਪੰਥ ਦੇ ਨਾਲ ਖੜੂਗਾ। ਇਸ ਬੇਨਤੀ ਤੇ ਅਰਦਾਸ ਦੇ ਨਾਲ ਮੈਂ ਆਈ ਹਾਂ ਤੇ ਉਮੀਦ ਕਰਦੀ ਹਾਂ ਕਿ ਤੁਸੀਂ ਬੇਨਤੀਆਂ ਨੂੰ ਪ੍ਰਵਾਨ ਕਰਦੇ ਹੋਏ ਵੱਡੀ ਕਾਮਯਾਬੀ ਦੇ ਕੇ ਤਕੜੀ ਨੂੰ ਗਿਆਰਾਂ ਤਰੀਕ ਨੂੰ ਵੋਟਾਂ ਪਾ ਕੇ ਤੁਸੀਂ ਪ੍ਰਿੰਸੀਪਲ ਸੁਖਜਿੰਦਰ ਕੌਰ ਜੀ ਨੂੰ ਕਾਮਯਾਬ ਕਰਕੇ ਨੀਂਹ ਧਰੋਗੇ ਕਿ ਇੱਕ ਸਾਲ ਬਾਅਦ ਇਹ ਝੂਠੇ ਝਾੜੂ ਜਿਹੜੇ ਇੱਥੇ ਆ ਕੇ ਕਹਿੰਦੇ ਨੇ ਸਾਮ ਦਾਮ ਦੰਡ ਭੇਦ ਝੂਠ ਸੱਚ, ਜੋ ਹਸੀ ਜੋ ਹੀਲਾ ਅਪਣਾਣਾ ਹੈ ਅਪਣਾਓ, ਲੇਕਿਨ ਇਲੈਕਸ਼ਨ ਜਿੱਤਣੀ ਹੈ। ਇਹ ਜਿੱਤਣ ਵਾਸਤੇ ਆਏ ਨੇ, ਸੇਵਾ ਵਾਸਤੇ ਨਹੀਂ ਆਏ ਨੇ। ਜੇ ਸੇਵਾ ਕੀਤੀ ਹੈ ਤਾਂ ਤੁਹਾਡੀ ਪੰਥ ਦੀ ਪਾਰਟੀ ਨੇ ਕੀਤੀ ਹੈ ਨਾ। ਚਾਰ ਸਾਲ ਚ ਗਿਣਾਨ ਇਹਨਾਂ ਨੇ ਕੰਮ ਕੀ ਕੀਤੇ ਨੇ, ਕਿਹੜੇ ਮੂੰਹ ਦੇ ਨਾਲ ਵੋਟ ਮੰਗਦੇ ਨੇ? ਸਾਮ ਦਾਮ ਦੰਡ ਭੇਦ ਇਹ ਪੰਜਾਬ ਦੀ ਹੈਗੀ। ਅੱਜ ਬੀਬੀ ਦੇ ਉੱਤੇ ਜਿੱਥੇ ਸਿੱਖ ਪੰਥ ਦਾ ਇੱਕ ਇਤਿਹਾਸ ਹੈਗਾ ਕਿ ਵਿਰੋਧੀਆਂ ਦੁਸ਼ਮਣਾਂ ਦੀ ਬੀਬੀਆਂ ਦਾ ਵੀ ਸਤਿਕਾਰ ਕੀਤਾ ਜਾਂਦਾ ਹੈ, ਤੇ ਵੋਟਾਂ ਦੇ ਖਾਤਰ ਇੱਕ ਨੌਜਵਾਨ ਧੀ ਭੈਣ ਦੇ ਉੱਤੇ ਝੂਠੇ ਕੇਸ ਕਰ ਰਹੇ ਨੇ। ਕਿੱਥੇ ਜਾਊਗਾ ਪੰਜਾਬ? ਕੱਟੜ ਇਮਾਨਦਾਰ ਕਹਿਣ ਵਾਲੀ ਪਾਰਟੀ ਇਮਾਨਦਾਰੀ ਤੇ ਇਹਨਾਂ ਦੇ ਡੀਆਈਜੀ ਭੁੱਲਰ ਨੇ ਦਿਖਾਤੀ ਵੀ ਕਿੱਡੀ ਕੱਟੜ ਇਮਾਨਦਾਰੀ, ਜਿਹੜੇ ਨੋਟਾਂ ਦੀ ਇਹੋ ਜਿਹਾ ਖਜ਼ਾਨਾ ਦੇ ਘਰੋਂ ਮਿਲਿਆ, ਕਿੱਥੇ ਨੋਟ ਕਮਾਏ ਨੇ? ਤੁਹਾਡੇ ਖੂਨ ਪਸੀਨੇ ਦੀ ਕਮਾਈ ਹੈ ਜਿਹੜੇ ਘਰੋਂ ਮਿਲਿਆ, ਤੇ ਉਹਨਾਂ ਨੂੰ ਫੜਿਆ ਕੀ ਦਿੱਲੀ ਤੋਂ ਆ ਕੇ ਸੀਬੀਆਈ ਨੇ ਫੜਿਆ ਤੇ ਕੱਟੜ ਇਮਾਨਦਾਰ ਕੀ ਕਰ ਰਿਹਾ ਸੀਗਾ? ਕੱਟੜ ਇਮਾਨਦਾਰ ਕਹਿੰਦੇ ਨੇ। ਇਹਨਾਂ ਦੀ ਇਮਾਨਦਾਰੀ ਦਾ ਸਬੂਤ ਤੁਹਾਡੇ ਸਾਰਿਆਂ ਦੇ ਸਾਹਮਣੇ। ਹਰ ਪੱਖੋਂ ਇਹ ਸਰਕਾਰ ਫੇਲ ਹੋਈ ਹੈ। ਨਾ ਇਹਨਾਂ ਦੇ ਵਿਕਾਸ ਤੇ ਕੰਮ ਹੋਏ, ਨਾ ਇਹਨਾਂ ਦੇ ਕੀਤੇ ਹੋਏ ਵਾਅਦੇ ਪੂਰੇ ਹੋਏ, ਨਾ ਇਹਨਾਂ ਦੇ ਅੱਜ ਇਹਨਾਂ ਦਾ ਜੇ ਕਿਰਦਾਰ ਦੇਖਿਆ ਜਾਏ ਤੇ ਮੁੱਖ ਮੰਤਰੀ ਦੀ ਵੀਡੀਓ ਜਿਸ ਤਰ੍ਹਾਂ ਦੀ ਘੁੰਮ ਰਹੀਆਂ ਨੇ ਸੋਸ਼ਲ ਮੀਡੀਆ 'ਚ, ਦੱਸਣ ਦੀ ਲੋੜ ਹੈਗੀ? ਸੂਬੇ ਦਾ ਮੁੱਖ ਮੰਤਰੀ ਦਾ ਕਿਰਦਾਰ ਇਹੋ ਜਿਹਾ ਹੋਊਗਾ ਤੇ ਗਾਂਹ ਫਿਰ ਬੱਚਿਆਂ ਨੇ ਕੀ ਸਿੱਖਣਾ ਹੈਗਾ, ਉਹ ਤਾਂ ਆਪਾਂ ਦੇਖ ਹੀ ਲਏ।
ਸੋ ਮੈਂ ਅੱਜ ਆਹੀ ਤੁਹਾਨੂੰ ਆਹੀ ਬੇਨਤੀ ਕਰਦੀ ਹਾਂ ਕਿ ਜਿਹੜੇ ਕਹਿੰਦੇ ਸੀ ਕਿ ਵਿਦੇਸ਼ਾਂ ਤੋਂ ਤੁਹਾਡੇ ਬੱਚੇ ਵਾਪਸ ਆ ਕੇ ਇੱਥੇ ਕੰਮ ਕਰਨਗੇ, ਅੱਜ ਕਿਹੜਾ ਪਰਿਵਾਰ ਹੈ ਜਿਹਦਾ ਬੱਚਾ ਵਿਦੇਸ਼ ਨਹੀਂ ਗਿਆ? ਬਾਹਰੋਂ ਆ ਕੇ ਤੇ ਕੀ ਨੌਕਰੀਆਂ ਮਿਲਣੀਆਂ ਸੀਆਂ? ਇੱਥੇ ਦੇ ਜਿਨ੍ਹਾਂ ਨੂੰ ਲੋਕ ਪੰਜ ਪੰਜ ਯੂਨੀਅਨ ਅੰਦਰ ਧਰਨੇ 'ਚ ਬੈਠੇ ਹੋਏ ਨੇ। ਇਹ ਰੰਗਲਾ ਪੰਜਾਬ ਹੈ? ਇਹੋ ਜਿਹੀ ਪੰਜਾਬ ਦੀ ਆਸ ਸੀ ਕਿ ਜਿੱਥੇ ਲੁੱਟਾਂ, ਖੋਹਾਂ, ਫਿਰੌਤੀਆਂ, ਚੋਰੀਆਂ, ਡਕੈਤੀਆਂ, ਕਤਲ ਇਹ ਆਮ ਹਰ ਰੋਜ਼ ਹੋ ਰਿਹਾ ਹੈ। ਬੇਰੋਜ਼ਗਾਰ ਬੱਚੇ ਜਿਨ੍ਹਾਂ ਨੂੰ ਔਖੇ ਸੌਖੇ ਹੋ ਕੇ ਪੜ੍ਹਾ ਲਿਖਾ ਕੇ ਤੁਸੀਂ ਇੰਨਾ ਵੱਡਾ ਕੀਤਾ, ਬੇਰੋਜ਼ਗਾਰ ਫਿਰਦੇ ਜਾਂ ਵਿਦੇਸ਼ਾਂ ਵੱਲ ਜਾ ਰਹੇ ਨੇ। ਜੇ ਕੋਈ ਪੀੜਾ ਆ ਗਈ, ਕੋਈ ਪੁੱਛਣ ਵਾਲਾ ਨਹੀਂ। ਬਾਰਡਰ 'ਚ ਤੁਸੀਂ ਵਸਦੇ ਹੋ। ਆਹ ਲੜਾਈ ਲੱਗੀ ਸੀ ਹੁਣੇ ਤਿੰਨ ਦਿਨ ਦੀ, ਆਪਰੇਸ਼ਨ ਸਿੰਦੂਰ, ਜਿੱਥੇ ਸਾਡਾ ਦਿਲ ਤਾਂ ਐ ਹੋ ਰਿਹਾ ਸੀ ਕਿ ਸਾਡੇ ਪੰਜਾਬ ਦਾ ਕੀ ਬਣੂਗਾ, ਸਾਡੇ ਬਾਰਡਰ ਦੇ ਪਿੰਡਾਂ ਦਾ ਕੀ ਬਣੂਗਾ। ਤੇ ਉਸ ਪਾਰਲੀਮੈਂਟ 'ਚ ਸਾਰੇ ਜਿਹੜੇ ਇਕੱਠੇ ਨੇ, ਇੰਡੀਆ ਅਲਾਇੰਸ ਹੈਗਾ ਦੇਸ਼ 'ਚ, ਜਿੱਥੇ ਕਾਂਗਰਸ ਤੇ ਆਮ ਆਦਮੀ ਦਾ ਗੱਠਜੋੜ ਹੈ, ਇੱਥੇ ਲੋਕਾਂ ਨੂੰ ਭੁਲੇਖੇ 'ਚ ਪਾਉਂਦੇ ਅਸੀਂ ਆਡਾ ਇਕੱਠੇ ਹੋ ਕੇ ਉੱਥੇ ਵੋਟਾਂ ਪਾ ਰਹੇ ਵੀ ਗਲਤ ਕੀਤਾ, ਲੜਾਈ ਬੰਦ ਕਿਉਂ ਕੀਤੀ? ਲੜਾਈ ਜਾਰੀ ਰਹਿਣੀ ਸੀ। ਪੰਜਾਬ ਬਾਰੇ ਕੌਣ ਸੋਚੂਗਾ? ਲੜਾਈ ਜਾਰੀ ਹੋ ਤਾਂ ਪੰਜਾਬੀਅਤ ਤੁਹਾਡਾ ਸਾਰਾ ਕੁਝ ਉੱਜੜ ਜਾਂਦਾ ਹੈ। ਤੇ ਉੱਥੇ ਇਹਨਾਂ ਨੂੰ ਆਈ ਹੈ ਕਿ ਲੜਾਈ ਬੰਦ ਕਿਉਂ ਹੋਈ, ਵੀ ਲੜੀ ਜਾਣਾ ਸੀਗਾ। ਜੇ ਉੱਥੇ ਰਾਸ਼ਟਰਪਤੀ, ਉਪ ਰਾਸ਼ਟਰਪਤੀ ਦੀ ਵੋਟਾਂ ਹੁਣੇ ਹੋਈਆਂ, ਜਦ ਹੜ੍ਹਾਂ ਦਾ ਸਮਾਂ ਸੀਗਾ, ਅਕਾਲੀ ਦਲ ਨੇ ਕਿਹਾ ਸਾਨੂੰ ਵੋਟ ਪਾਉਣ ਦਾ ਸਮਾਂ ਨਹੀਂ, ਅਸੀਂ ਹੜ੍ਹਾਂ 'ਚ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਹਾਂ। ਕੱਢੋ ਰਿਕਾਰਡ, ਆਮ ਆਦਮੀ ਦੇ ਜਿੰਨੇ ਰਾਜ ਸਭਾ 'ਚ ਸੀਗੇ, ਸਾਰਿਆਂ ਨੇ ਭਾਜਪਾ ਨੂੰ ਵੋਟ ਪਾਈ। ਤੇ ਕਾਂਗਰਸ ਦਾ ਤਾਂ ਕੀ ਹੈ, ਜਿੱਥੇ ਰਾਹੁਲ ਗਾਂਧੀ ਦਾ ਹੁਕਮ ਹੁੰਦਾ ਇਹਨਾਂ ਨੇ ਤਾਂ ਉੱਥੇ ਹੀ ਤੁਰ ਪੈਣਾ ਹੈ। ਅਕਾਲੀ ਦਲ ਹੈਗੀ ਜਿਹੜੇ ਸੂਬੇ ਦੇ ਲੋਕਾਂ ਦੇ ਹੁਕਮਾਂ 'ਚ ਚੱਲਦੀ ਹੈ, ਲੋਕਾਂ ਦੇ ਤਕਲੀਫਾਂ ਨੂੰ, ਭਾਵੇਂ ਗਰੀਬਾਂ ਦੇ ਮਕਾਨ ਹੋਏ, ਭਾਵੇਂ ਇਹਨਾਂ ਦੇ ਆਟੇ ਦਾਲ ਦੇ ਕਾਰਡ ਹੋਏ, ਭਾਵੇਂ ਇਹਨਾਂ ਦੇ ਬੱਚਿਆਂ ਦੀ ਨੌਕਰੀਆਂ ਹੋਣ, ਭਾਵੇਂ ਕਬੱਡੀ ਵਰਗੀ ਖੇਡਾਂ ਸਾਡੇ ਨੌਜਵਾਨਾਂ ਨੂੰ ਨਸ਼ਾ ਤੋਂ ਹਟਾ ਕੇ ਇਹ ਖੇਡਾਂ ਵੱਲ ਲਿਜਾਣ ਵਾਸਤੇ ਹੋਏ, ਜੋ ਲੋਕਾਂ ਵਾਸਤੇ ਸੋਚਿਆ ਹੈ ਤੁਹਾਡੀ ਆਪਣੀ ਇਸ ਖੇਤਰੀ ਪਾਰਟੀ ਨੇ ਸੋਚਿਆ ਹੈ। ਇਹ ਦਿੱਲੀ ਦੀ ਪਾਰਟੀਆਂ ਨੇ ਤੇ ਇਕੱਲੇ ਤੁਹਾਡੀ ਵੋਟਾਂ ਲੁੱਟੀਆਂ ਨੇ ਤੇ ਆਪ ਦੇ ਵੱਡੇ ਵੱਡੇ ਮਕਾਨ ਬਣਾਏ ਨੇ, ਵੱਡੇ ਵੱਡੇ ਨੋਟ ਕਮਾਏ ਨੇ ਤੇ ਮੁੜ ਕੇ ਤੁਹਾਡਾ ਪਸਾਰ ਨਹੀਂ ਹੁੰਦਾ।
ਨਾ ਆਟਾ ਦਾਲ, ਨਾ ਸ਼ਗਨ, ਨਾ ਪੈਨਸ਼ਨ। ਆ ਉਹ ਜਿਹੜੀ ਪੰਜ ਕਿਲੋ ਵਾਲੀ ਵੀ ਨਾ ਉਹਨੇ, ਉਹ ਵੀ ਦਿੱਲੀ ਆਉਂਦੀ ਸੀ, ਇਹਨਾਂ ਨੇ ਕੁਝ ਨਹੀਂ ਕੀਤਾ। ਅਸੀਂ ਤਾਂ ਮੈਡੀਕਲ ਕਾਰਡ ਵੀ ਬਣਾਇਆ ਸੀ ਕਿ ਇਲਾਜ ਲੂਜ ਕਰਾ ਲਓ, ਪਰ ਸਾਰਾ ਕੁਝ ਹੀ ਬੰਦ। ਮੈਨੂੰ ਯਾਦ ਹੈ ਪਿੰਡਾਂ 'ਚ ਅਸੀਂ ਮੁੰਡਿਆਂ ਨੂੰ ਜਿੰਮ, ਖੇਡਾਂ ਦਾ ਸਮਾਨ ਜੋ ਜੋ ਕਹੀ ਜਾਂਦੇ ਦਿੰਦੇ ਸੀ। ਵਰਲਡ ਕੱਪ ਕਬੱਡੀ ਕਰਾਉਂਦਾ ਹੁੰਦਾ ਸੀ ਮੈਂ, ਖੇਡਾਂ ਦੀ, ਪਿੰਡਾਂ ਦੀ ਖੇਡ ਸੀ। ਲੋਕਾਂ ਨੂੰ ਚਾਅ ਚੜ੍ਹ ਜਾਂਦਾ ਸੀ। ਜਿਹੜੇ ਪਿੰਡਾਂ ਵਾਲੇ ਬੰਦੇ ਹੁਣ ਆਪਣੀ ਨੌਕਰੀਆਂ ਕਰਨ ਲੱਗ ਗਏ, ਕਬੱਡੀ ਕਰਕੇ ਪੈਸੇ ਕਮਾਉਣ ਲੱਗ ਗਏ।
ਪਸ਼ੂ ਮੇਲੇ ਕਰਾਉਂਦਾ ਸੀ ਕਿ ਲੋਕੀ ਵਧੀਆ ਪਸ਼ੂ ਰੱਖਣ ਲੱਗ ਗਏ, ਇਨਾਮ ਇਨਾਮ ਲੈਣ ਲੱਗ ਗਏ। ਅਸੀਂ ਤਕਰੀਬਨ ਢਾਈ ਲੱਖ ਨੌਕਰੀਆਂ ਸਰਕਾਰੀ ਦਿੱਤੀਆਂ ਸੀ ਤੇ ਮੈਂ ਕਾਨੂੰਨ ਬਦਲ ਦਿੱਤਾ ਸੀ। ਮੈਂ ਕਿਹਾ ਇਕੱਲੇ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਮਿਲੂਗੀ ਸਰਕਾਰੀ। ਤੇ ਉਹ ਇਹਨਾਂ ਨੇ ਕੀ ਕੀਤਾ, ਝਾੜੂ ਵਾਲੇ ਨੇ ਆ ਕੇ ਇਹਨਾਂ ਨੇ ਮੇਰਾ ਕਾਨੂੰਨ ਬਣਾਇਆ ਹੀ ਤੋੜਤਾ। ਹੁਣ ਕਹਿੰਦੇ ਹਿੰਦੁਸਤਾਨ 'ਚ ਕੋਈ ਮਰਜ਼ੀ ਲੈ ਲੈ ਨੌਕਰੀ ਪੰਜਾਬ ਦੇ ਵਿੱਚ। ਹੁਣ ਹੋਇਆ ਕੀ ਹੈ, ਕਿਉਂਕਿ ਇਹਨਾਂ ਨੇ ਇਲੈਕਸ਼ਨ ਲੜਨਾ ਹਰਿਆਣੇ 'ਚ ਵੀ, ਰਾਜਸਥਾਨ 'ਚ ਵੀ। ਉੱਥੇ ਜਾ ਕੇ ਕਹਿੰਦੇ ਅਸੀਂ ਪੰਜਾਬ ਤੁਹਾਨੂੰ ਨੌਕਰੀਆਂ ਦੇਵਾਂਗੇ। ਤੇ ਜਿੰਨੀਆਂ ਵੀ ਨੌਕਰੀਆਂ ਉਹਨਾਂ ਨੇ ਵੀਹ ਪੱਚੀ ਹਜ਼ਾਰ ਕੋਈ ਆਪਣੇ ਸਰਕਾਰ ਨੇ ਦਿੱਤੀ ਹੈ, ਅੱਧੀਆਂ ਬਾਹਰ ਦੇ ਲੋਕ, ਬੰਦੇ ਬਾਹਰ ਦੇ ਆ। ਆਹ ਤਾਂ ਹਾਲਾਤ ਆਪਾਂ ਦੇਖੋ, ਬਾਪੂ ਬਾਦਲ ਨੇ ਕਿੰਨੀ ਸੇਵਾ ਕੀਤੀ। ਆਪਾਂ ਤਾਂ ਕਹਿ, ਜਿਹੜੇ ਨਵੇਂ ਮੁੰਡੇ ਨਾ, ਇਹਨਾਂ ਨੂੰ ਪਤਾ ਨਹੀਂ, ਪਹਿਲੇ ਆ ਬੰਬੀਆਂ ਦੇ ਬਿੱਲ ਲੱਗਦੇ ਹੁੰਦੇ ਬਿਜਲੀ ਦੇ। ਹਾਂ ਬਜ਼ੁਰਗੋ, ਗੱਲ ਸਹੀ ਹੈ ਨਾ? ਸਮਝ ਲਓ ਤੁਹਾਡੇ ਬਾਪੂ ਬਾਦਲ ਨੇ ਪੈਨਸ਼ਨ ਹੀ ਲਾ ਦਿੱਤੀ ਜਿਹੜਾ ਮੁਫਤ ਕਰਤਾ ਹੈ। ਤੇ ਜਿੰਨੇ ਵੀ ਆਪਣੇ ਟਿਊਬਵੈੱਲ ਕਨੈਕਸ਼ਨ ਆਇਆ ਹੈ, ਬੰਬੀਆਂ ਦੇ ਕਨੈਕਸ਼ਨ ਆਇਆ, ਨੱਬੇ ਫੀਸਦੀ ਅਕਾਲੀ ਸਰਕਾਰਾਂ ਨੇ ਦਿੱਤੇ ਆ। ਆ ਪਿਛਲੀ ਵਾਰ ਆਪਣੀ ਸਰਕਾਰ ਸੀ, ਦੋ ਲੱਖ ਤਾਂ ਮੈਂ ਹੀ ਇਕੱਲੇ ਵੰਡੇ ਸੀ ਪੰਜਾਬ 'ਚ, ਸਾਰੇ ਵਰਕਰਾਂ ਨੂੰ ਮੈਂ ਇਕੱਲਾ ਲਓ। ਹੁਣ ਜਦੋਂ ਦਾ ਗਏ ਆ, ਅੱਜ ਕਹਿੰਦੇ ਪੰਦਰਾਂ ਲੱਖ ਦਾ ਜੇ ਕਿਤੇ ਲੈਣਾ ਹੋਵੇ ਕਨੈਕਸ਼ਨ। ਆ ਜਿਹੜੇ ਤੁਹਾਡੇ ਪਹਿਲੇ ਟਰੈਕਟਰ ਹੁੰਦਾ ਸੀ ਨਾ, ਪੁਰਾਣੇ ਬਜ਼ੁਰਗ ਤਾਂ ਜਾਣਦੇ ਆ, ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ। ਬਾਪੂ ਬਾਦਲ ਪਹਿਲੀ ਵਾਰ ਆਏ, ਬਾਦਲ ਸਾਹਿਬ ਵੱਡੇ, ਤੇ ਉਹਨਾਂ ਨੇ ਕਿਹਾ ਕਿ ਆ ਟਰੱਕ ਜੱਟ ਦਾ ਗੱਡਾ, ਕੋਈ ਟੈਕਸ ਨਹੀਂ ਲੱਗੂਗਾ। ਪਹਿਲੇ ਐਸਸੀ ਪਰਿਵਾਰਾਂ ਦੇ ਸਰਕਾਰੀ ਖਰਚੇ ਤੇ ਧਰਮਸ਼ਾਲਾ ਨਹੀਂ ਬਣਦੀਆਂ ਹੁੰਦੀਆਂ ਸੀ। ਆ ਕਾਨੂੰਨ ਪਹਿਲੀ ਵਾਰ ਬਾਦਲ ਸਾਹਿਬ ਲੈ ਕੇ ਆਏ ਕਿ ਸਰਕਾਰੀ ਖਰਚ ਤੇ ਹਰ ਪਿੰਡ 'ਚ ਐਸਸੀ ਪਰਿਵਾਰਾਂ ਵਾਸਤੇ ਧਰਮਸ਼ਾਲਾ ਬਣਾਉਣੀ ਚਾਹੀਦੀ ਹੈ। ਉਹ ਬਣਾਉਣੀ ਸ਼ੁਰੂ ਕੀਤੀ। ਦੂਜੇ ਸੂਬਿਆਂ 'ਚ ਨਹੀਂ ਹੈ, ਪਰ ਹੌਲੀ ਹੌਲੀ ਤੁਸੀਂ ਦੇਖ ਲਿਆ ਤੇ ਰੋਕੇ ਜਦੋਂ ਦੀ ਸਰਕਾਰ ਗਈ ਹੈ, ਮੈਨੂੰ ਲੱਗਦਾ ਇੱਕ ਇੱਟ ਨਹੀਂ ਲੱਗੀ ਉਹਦੇ ਬਾਅਦ। ਵੱਡੇ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਸੀ, ਤੁਹਾਡੇ ਵਿੱਚ ਬਹਿੰਦੇ ਸੀ। ਹੁਣ ਆ ਭਗਵੰਤ ਮਾਨ ਕਹਿੰਦਾ ਮੈਂ ਆਮ ਆਦਮੀ ਦਾ ਸਰਕਾਰ ਹੈ, ਦਿਖਾਈ ਨਹੀਂ ਦਿੱਤਾ, ਕਿਉਂਕਿ ਆਮ ਆਦਮੀ ਨਹੀਂ ਆ, ਲੁਟੇਰੇ ਆ, ਨਾਂ ਰੱਖ ਲਿਆ ਨਾ ਹੀ ਬੜੀ ਸ਼ਰਾਰਤ ਨਾਲ ਆਮ ਆਦਮੀ, ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਹੈ। ਸਾਰੇ ਠੱਗ ਜਿਹੜੇ ਇਕੱਠੇ ਹੋਏ। ਸਹੀ ਮਾਇਨੇ ਤੇ ਮੈਂ ਤੁਹਾਨੂੰ ਦੱਸਦਾ, ਜੋ ਹਾਲਾਤ ਬਣ ਗਏ, ਜੇ ਆਪਾਂ ਪੰਜਾਬ ਨੂੰ ਨਾ ਬਚਾਇਆ ਨਾ, ਤੇ ਮਾਝੇ ਵਾਲੇ ਤੁਹਾਡੇ ਤੇ ਸਾਨੂੰ ਆਸ ਹੈ। ਜੇ ਨਾ ਬਚਾਇਆ ਤੇ ਆਪਾਂ ਨਾ ਇਹਨਾਂ ਨੂੰ ਭਜਾਇਆ ਤੇ ਨਾ ਆਪਾਂ ਨੂੰ ਹਰਾਇਆ, ਬੁਰਾ ਹਾਲ ਹੋ ਜਾਊਗਾ। ਅੱਜ ਜਿਹੜੇ ਨਸ਼ੇ ਘਰ ਘਰ ਫੈਲ ਗਏ, ਉਹਦਾ ਵੱਡਾ ਕਾਰਨ ਦੱਸਾਂ ਕੀ ਹੈ? ਮੈਂ ਪੁਲਿਸ ਵਾਲਿਆਂ ਨੂੰ ਬੁਲਾਇਆ, ਮੈਂ ਕਿਹਾ ਤੂੰ ਨਸ਼ੇ ਕਿਉਂ ਇੰਨੇ ਜ਼ਿਆਦੇ ਹੈ? ਉਹ ਕਹਿੰਦੇ ਜੀ ਅਸੀਂ ਕੀ ਕਰੀਏ, ਸਾਨੂੰ ਫੜਨ ਹੀ ਨਹੀਂ ਦਿੰਦੇ। ਜਿਹਨੂੰ ਫੜਦੇ ਆ ਝਾੜੂ ਵਾਲੇ ਆ ਜਾਂਦੇ ਕਿ ਨਹੀਂ ਆ ਮੈਨੂੰ ਮਹੀਨਾ ਦਿੰਦਾ, ਇਸ ਕਰਕੇ ਇਹਨੂੰ ਛੱਡ ਦਿਓ। ਇਹਨਾਂ ਦੇ ਜਿਹੜੇ ਐਮਐਲਏ ਆ, ਲੀਡਰ ਆ, ਮਹੀਨਾ ਲਈ ਜਾਂਦੇ, ਕਿਸੇ ਤੋਂ ਪੰਜ ਲੱਖ ਨਸ਼ੇ ਵੇਚਣ ਵਾਲੇ ਤੋਂ ਕੋਈ ਦਸ ਲੱਖ ਲਈ ਜਾਂਦੇ, ਤੇ ਖੁੱਲਾ ਛੁੱਟੀ ਕੀਤੀ ਹੈ, ਕਿਉਂਕਿ ਇਹਨਾਂ ਨੂੰ ਪਤਾ ਸੀ ਅੱਗੇ ਤੋਂ ਆਉਣਾ ਨਹੀਂ। ਇੱਕ ਡਿਵੈਲਪਮੈਂਟ ਨਹੀਂ ਹੋਈ। ਤੁਸੀਂ ਅੱਜ ਤਰਨਤਾਰਨ ਹਲਕੇ ਦੇ ਹੋ, ਤੁਸੀਂ ਪੰਜਾਬ ਕਿਤੇ ਵੀ ਚਲੇ ਜਾਓ, ਜੋ ਕੁਝ ਵੀ ਬਣਿਆ ਦੇਖੋਗੇ ਉਦੋਂ ਹੀ ਬਣਿਆ ਹੋਊਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ। ਜਿੰਨੀਆਂ ਕੱਸੀਆਂ, ਕਿੰਨੇ ਡੈਮ ਹੈ, ਜਿੰਨੇ ਪਾਵਰ ਪਲਾਂਟ ਹੈ, ਜਿੰਨੀਆਂ ਸੜਕਾਂ ਸਰ। ਤੁਸੀਂ ਦੇਖੋ ਦਰਬਾਰ ਸਾਹਿਬ ਦੇ ਬਾਅਦ ਮੈਂ ਬਣਾਇਆ ਸੀ ਵਿਰਾਸਤੇ ਮਾਰਗ, ਅੱਜ ਕੀ ਹਾਲਾਤ ਕਰਤਾ ਉੱਥੇ। ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਅਸੀਂ ਬੜਾ ਵਧੀਆ ਸਜਾਇਆ ਸੀ, ਸਾਰੀਆਂ ਸੜਕਾਂ ਸੁੜਕਾਂ ਟੁੱਟ ਗਈਆਂ, ਕੋਈ ਪੁੱਛਦਾ ਹੀ ਨਹੀਂ। ਜਿਹੜੇ ਬੂਟੇ ਲਾਏ ਸੀ ਪਾਣੀ ਵੀ ਨਹੀਂ ਪਾਇਆ ਇਹਨਾਂ ਨੇ।
ਮੈਟਰੋ ਬੱਸਾਂ ਬੰਦ ਹੋ ਗਈਆਂ ਜੀ।
ਸਾਰਾ ਕੁਛ ਹੀ ਸਾਰਾ ਕੁਛ ਹੀ ਬੰਦ ਹੈ। ਆ ਦਸ ਸਾਲ ਨਾਲ ਤਬਾਹ ਹੋ ਗਈ ਆਪਣੇ। ਇਸ ਕਰਕੇ ਜੇ ਵਾਪਸ ਪੰਜਾਬ 'ਚ ਸ਼ਾਂਤੀ ਲੈ ਕੇ ਆਉਣੀ ਹੈ, ਵਾਪਸ ਤਰੱਕੀ ਲੈ ਕੇ ਆਉਣੀ ਹੈ, ਵਾਪਸ ਤੁਹਾਨੂੰ ਆਟਾ, ਦਾਲ, ਸ਼ਗਨ, ਪੈਨਸ਼ਨਾਂ, ਸਾਰੀਆਂ ਚੀਜ਼ਾਂ ਲਾਗੂ ਕਰਾਉਣੀਆਂ, ਤਾਂ ਆਪਣੇ ਕੋਲ ਇੱਕੋ ਹੀ ਗੱਲ ਹੈ, ਤੱਕੜੀ ਚੋਣ ਨਿਸ਼ਾਨ ਹੈ। ਪਹਿਲੇ ਹੀ ਦਿਨ ਪਹਿਲੇ ਹੀ ਦਿਨ ਜਿਸ ਦਿਨ ਸਰਕਾਰ ਬਣਾਤੀ, ਪਹਿਲੇ ਹਫ਼ਤੇ ਹੀ ਤੁਹਾਨੂੰ ਫਿਰ ਤੋਂ ਉਵੇਂ ਹੀ ਆਟਾ, ਦਾਲ, ਸ਼ਗਨ, ਪੈਨਸ਼ਨ। ਤੇ ਨਾਲੇ ਐਤਕੀਂ ਅਸੀਂ ਫੈਸਲਾ ਕੀਤਾ ਪੂਰੇ ਪੰਜਾਬ 'ਚ, ਜਿਵੇਂ ਪਿਛਲੀ ਵਾਰ ਮੈਂ ਕਿਹਾ ਸੀ ਮੈਂ ਸੜਕਾਂ ਬਣਾਉਣੀਆਂ, ਐਤਕੀਂ ਮੈਂ ਫੈਸਲਾ ਕੀਤਾ ਕਿ ਆਪਣੇ ਪੰਜਾਬ 'ਚ ਕੋਈ ਗਰੀਬ ਐਸਾ ਨਹੀਂ ਹੋਊਗਾ ਜਿਹਦਾ ਕੱਚਾ ਮਕਾਨ, ਇੱਕ ਮਕਾਨ ਇੱਕ ਇੱਕ ਇਨਸਾਨ ਕੋਲੇ ਜ਼ਰੂਰ ਹੋਣਾ ਚਾਹੀਦਾ, ਜਿਹਦੇ ਕੋਲ ਨਹੀਂ ਉਹ ਸਰਕਾਰ ਇੱਕ ਬਣਾ ਕੇ ਦਊਗੀ। ਆ ਸਾਡਾ ਪੱਕਾ ਕਮਿਟਮੈਂਟ ਹੈ, ਜਿਵੇਂ ਅਸੀਂ ਪਹਿਲੇ ਜੋ ਕਿਹਾ ਉਹ ਕਰਕੇ ਦਿਖਾਇਆ।
ਬੋਲੇ ਸੋ ਨਿਹਾਲ।
ਖਾਲਸਾ ਜੀ ਦੇਖੋ, ਅਕਾਲੀ ਦਲ ਤੁਹਾਡੀ ਇੱਕ ਫੌਜ ਹੈ। ਅਕਾਲੀ ਦਲ ਤਗੜਾ ਤੇ ਤੁਸੀਂ ਤਗੜੇ ਹੋ। ਤੁਸੀਂ ਅਕਾਲੀ ਦਲ ਨੂੰ ਕਮਜ਼ੋਰ ਕਰਤਾ, ਹੁਣ ਤੁਹਾਡੇ ਗੁਰੂ ਘਰਾਂ ਦੇ ਵੀ ਕਬਜ਼ੇ ਹੋ ਗਏ। ਤਖਤ ਹਜ਼ੂਰ ਸਾਹਿਬ ਤੇ ਸਰਕਾਰ ਨੇ ਕਬਜ਼ਾ ਕਰ ਲਿਆ ਮੈਨੇਜਮੈਂਟ ਤੇ, ਤਖਤ ਪਟਨਾ ਸਾਹਿਬ ਤੇ ਕਰਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ, ਹਰਿਆਣਾ ਅਲੱਗ ਬਣਾਤੀ, ਉੱਥੇ ਸਰਕਾਰ ਨੇ ਆਪਣੇ ਮੈਂਬਰ ਬਣਾਤੇ, ਕਬਜ਼ਾ ਕਰ ਲਿਆ। ਜੇ ਆਪਣਾ ਸਾਰਾ ਕੁਝ ਹੀ ਆਪਾਂ ਤਾਕਤ ਹੀ ਗੁਰੂ ਘਰ ਚ ਆਉਂਦੀ ਹੈ ਕੌਮ ਨੂੰ, ਤੇ ਜਦੋਂ ਅਕਾਲੀ ਦਲ ਤਗੜਾ ਸੀ ਸਾਨੂੰ ਕਿਸੇ ਦੀ ਹਿੰਮਤ ਨਹੀਂ ਸੀ।
ਇਸ ਕਰਕੇ ਮੈਂ ਬੇਨਤੀ ਕਰਦਾ, ਆਪਣੀ ਕੋਈ ਮਾਂ ਪਾਰਟੀ ਹੈ, ਆਪਣੀ ਕੌਮ ਦੀ ਪਾਰਟੀ ਹੈ, ਕੌਮ ਦੀ ਜਥੇਬੰਦੀ ਹੈ। ਕੋਈ ਗੱਲਾਂ 'ਚ ਨਾ ਆਇਓ, ਕਿਸੇ ਦੇ ਲਾਲਚਾਂ ਨਾ ਆਇਓ। ਕੋਈ ਬੰਦੇ ਆਉਣਗੇ, ਡਰਾਮੇ ਕਰਨਗੇ, ਆਪਣੇ ਆਪ ਨੂੰ ਆਪਣੇ ਤੋਂ ਵੱਡਾ ਸਿੱਖ ਕਹਿਣਗੇ, ਪਰ ਨਹੀਂ, ਸਾਰੇ ਏਜੰਸੀਆਂ ਲੱਗੀਆਂ ਮਗਰ ਕਿ ਤੁਹਾਡੀ ਫੌਜ, ਤੁਹਾਡੀ ਅਕਾਲੀ ਦਲ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਨੂੰ ਕਮਜ਼ੋਰ ਕਰਨਾ। ਦੇਖੋ, ਆਪਣੀ ਕੌਮ ਉਹ ਕੌਮ ਹੈ ਜਿਹਨੇ ਦੇਸ਼ ਵਾਸਤੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਦੇਸ਼ ਵਾਸਤੇ ਆਪਣੀ ਕੌਮ ਨੇ ਦਿੱਤੀਆਂ। ਕਾਲਾ ਪਾਣੀ ਦੀ ਜੇਲ੍ਹ 'ਚ ਆਜ਼ਾਦੀ ਦੀ ਲੜਾਈ ਵਿੱਚ ਸਭ ਤੋਂ ਵੱਧ ਨੱਬੇ ਫੀਸਦੀ ਲੋਕ ਕਾਲਾ ਪਾਣੀ ਜੇਲ੍ਹ 'ਚ ਆਪਣੇ ਖਾਲਸੇ ਸੀ। ਇੱਕ ਸੌ ਪੰਦਰਾਂ ਕੋਈ ਫਾਂਸੀ ਲਾਏ ਗਏ, ਨੱਬੇ ਤੋਂ ਵੱਧ ਆਪਣੇ ਸਿੱਖ ਕੌਮ ਦੇ ਬਹਾਦਰ ਸੂਰਮਿਆਂ ਨੂੰ ਫਾਂਸੀ ਲਾਈ ਗਈ। ਦੇਖੋ, ਆਪਣੇ ਗੁਰੂ ਘਰ ਤੇ ਹਮਲਾ ਹੋ ਗਿਆ ਚੁਰਾਸੀ, ਦੇਖੋ ਕਾਂਗਰਸ ਨੇ ਕੀ ਕੀਤਾ। ਪਰ ਹਰੇ ਵੀ ਆਪਣੇ ਲੋਕ ਐ ਜਿਹੇ ਆ ਜਿਹੜੇ ਕਾਂਗਰਸ ਨੂੰ ਵੋਟ ਪਾਉਂਦੇ ਆ। ਤੁਸੀਂ ਦੇਖ ਲਓ, ਮੁਸਲਮਾਨ ਭਾਈਚਾਰਾ ਇੱਕ ਐ ਜਿਹਾ, ਉਹਨਾਂ ਦੀ ਬਾਬਰੀ ਮਸਜਿਦ ਬੀਜੇਪੀ ਨੇ ਢਾਤੀ, ਅੱਜ ਤੱਕ ਮਰ ਜਾਊਗਾ ਪਰ ਬੀਜੇਪੀ ਨਹੀਂ ਪਾਉਂਦਾ। ਆਪਣੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਣੇ। ਦੇਖੋ ਕਈ ਬੰਦੇ ਆ ਦੇਖੋ ਕਿ ਪੱਗਾਂ ਚਿੱਟੀਆਂ ਪੱਗਾਂ ਬੰਨ੍ਹ ਕੇ ਉੱਥੇ ਬੈਠੇ ਹੁੰਦੇ ਆ, ਸਰੋਪੇ ਦਿੰਦੇ, ਇੰਦਰਾ ਸਾਡੀ ਮਾਂ ਹੈ। ਆ ਇਹਨਾਂ ਦਾ ਜਿਹੜਾ ਵੜਿੰਗਾ ਪ੍ਰਧਾਨ ਦਾ ਤੇ ਖੜਿਆ ਕਹਿੰਦਾ ਟੀ-ਸ਼ਰਟ ਤੇ ਲਿਖ ਲਿਆ ਇੰਦਰਾ ਮੇਰੀ ਮਾਂ ਹੈ। ਦੇਖੋ, ਆਹ ਪਰਿਵਾਰ ਹੈ ਬੀਬੀ ਦਾ। ਜਦੋਂ ਇਹਨਾਂ ਨੂੰ ਪਤਾ, ਪਰਿਵਾਰ ਨਾਲ ਪਤੀ ਨੂੰ ਪਤਾ ਲੱਗਿਆ ਫੌਜ ਸੀ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ, ਇਹਨਾਂ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਸਾਡੇ ਜਿਹੜੇ ਗੁਰੂ ਘਰ ਤੇ ਹੀ ਹਮਲਾ ਕਰਤਾ ਫੌਜ ਨੇ, ਪਰ ਮੈਂ ਉਸ ਫੌਜ 'ਚ ਨਹੀਂ ਰਹਿਣਾ, ਤੇ ਛੱਡ ਕੇ ਆ ਗਏ। ਇਹ ਤੋਂ ਵੱਡੀ ਕੁਰਬਾਨੀ ਕੀ ਹੈ?